ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝਗੜਾ ਏਕ ਨਵੇਰੋ ਰਾਮ। ਮੈਂ ਕਿਤਾਬ ਦੇ ਵਿੱਚ ਆਪਣੀ 'ਚ ਇਹ ਪੂਰਾ ਲੰਮਾ ਲੇਖ ਪਾਇਆ ਹੋਇਆ, ਵਿਚਾਰਾਂ ਦੀ ਸਾਂਝ ਭਾਗ ਦੂਜਾ, ਉਹਦੇ ਵਿੱਚ ਇਹ ਸਾਰਾ ਮੈਟਰ ਹੈ। ਅਤੇ ਮੈਂ ਉਦੋਂ ਹੀ ਜਦੋਂ ਇਹ ਸਮਾਗਮ ਹੋਇਆ ਸੀ, ਉਦੋਂ ਹੀ ਇਹਦੀਆਂ ਵੀਡੀਓ ਸੀਡੀਆਂ ਮੈਂ ਪ੍ਰਾਪਤ ਕਰ ਲਈਆਂ ਸੀ। ਉਹਨਾਂ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ, ਵੇਖ ਕੇ ਇਹਨਾਂ ਦੀਆਂ ਕਰਤੂਤਾਂ ਮੈਂ ਫਿਰ ਨੋਟ ਕਰੀਆਂ ਅਤੇ ਉਦੋਂ ਸਪੋਕਸਮੈਨ ਅਖਬਾਰ ਦੇ ਵਿੱਚ ਵੀ ਮੈਟਰ ਭੇਜਿਆ ਅਤੇ ਮੈਂ ਆਪਣੀ ਕਿਤਾਬ 'ਚ ਵੀ ਪਾਇਆ। ਉਹਦੇ ਵਿੱਚੋਂ ਹੀ ਮੈਂ ਤੁਹਾਡੇ ਨਾਲ ਇਹ ਸਾਰੇ ਵਿਚਾਰ ਸਾਂਝੇ ਕਰ ਰਿਹਾ ਅਤੇ ਹੁਣ ਆਖਰੀ ਇਹਦਾ ਜਿਹੜਾ ਐਪੀਸੋਡ ਹੈ ਉਹ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ। ਆਓ ਧਿਆਨ ਦੇ ਨਾਲ ਵਿਚਾਰ ਕਰਨਾ ਜੀ। ਗੁਰਮਤਿ ਵਿਚਾਰਧਾਰਾ ਦਾ ਸੋਮਾ ਗੁਰਬਾਣੀ ਹੈ। ਗੁਰਬਾਣੀ ਨੂੰ ਪੜ੍ਹਨ ਸਮਝਣ ਵਾਲੇ ਮਨੁੱਖ ਵਹਿਮਾਂ ਭਰਮਾਂ ਅਤੇ ਕਰਮ ਕਾਂਡਾਂ ਤੋਂ ਮੁਕਤ ਹੋ ਗਏ ਨੇ। ਗੁਰਬਾਣੀ ਦੇ ਗਿਆਨ ਰਾਹੀਂ ਸਿੱਖ ਪੁਜਾਰੀਵਾਦ ਦੀ ਗੁਲਾਮੀ ਵਿੱਚੋਂ ਨਿਕਲ ਗਏ। ਪੜ੍ਹ ਲਿਖ ਕੇ ਸਿੱਖ ਆਲਸ ਤਿਆਗ ਕੇ ਕਿਰਤੀ ਮਿਹਨਤੀ ਬਣ ਗਏ। ਗੁਰਬਾਣੀ ਪੜ੍ਹ ਕੇ ਸਿੱਖ ਕਾਇਰਤਾ ਤਿਆਗ ਕੇ ਬਹਾਦਰ ਬਣ ਗਏ। ਗੁਰਬਾਣੀ ਪੜ੍ਹ ਕੇ ਸਿੱਖ ਕਰੋੜਾਂ ਦੇਵੀਆਂ ਦੇਵਤਿਆਂ ਦੀ ਪੂਜਾ ਗਲੋਂ ਲਾਹ ਕੇ ਇੱਕ ਨਿਰੰਕਾਰ ਦੇ ਸੇਵਕ ਬਣ ਗਏ। ਤੀਰਥ ਇਸ਼ਨਾਨਾਂ ਦੇ ਖਲ ਜਗਣ ਵਿੱਚੋਂ ਨਿਕਲ ਕੇ ਸਿੱਖਾਂ ਨੇ ਗੁਰਬਾਣੀ ਨੂੰ ਮਨ ਧੋਣ ਵਾਲਾ ਤੀਰਥ ਸਵੀਕਾਰ ਕਰ ਲਿਆ। ਮਰਨ ਤੋਂ ਮਗਰੋਂ ਮੁਕਤੀ ਦੀ ਲਾਲਸਾ ਰੱਖਣ ਦੀ ਥਾਵੇਂ ਆਪਣੇ ਜੀਵਨ ਨੂੰ ਸਾਰੇ ਬੰਧਨਾਂ ਤੋਂ ਸਿੱਖਾਂ ਨੇ ਮੁਕਤ ਕਰ ਲਿਆ। ਗੁਰਬਾਣੀ ਪੜ੍ਹ ਕੇ ਨਰਕ ਸੁਰਗ ਗਲੋਂ ਲਾਹੇ ਗਏ। ਗੁਰਬਾਣੀ ਸਮਝ ਕੇ ਧਰਮਰਾਜ, ਜਮਰਾਜ, ਜਮਦੂਤ ਆਦਿ ਦਾ ਭੈ ਮਨ ਤੋਂ ਲਾਹ ਸੁੱਟਿਆ। ਗੁਰਬਾਣੀ ਪੜ੍ਹ ਕੇ ਰੁੱਖਾਂ, ਪੱਥਰਾਂ, ਪਸ਼ੂਆਂ, ਪੰਛੀਆਂ, ਮਨੁੱਖਾਂ ਦੀ ਪੂਜਾ ਤੋਂ ਆਜ਼ਾਦੀ ਮਿਲ ਗਈ। ਗੁਰਬਾਣੀ ਪੜ੍ਹ ਕੇ ਊਚ ਨੀਚ, ਜਾਤ ਪਾਤ ਜ਼ਿੰਦਗੀ ਵਿੱਚੋਂ ਨਿਕਲ ਗਈ। ਗੁਰਬਾਣੀ ਪੜ੍ਹ ਕੇ ਪਤਾ ਲੱਗਾ ਕਿ ਔਰਤ ਵੀ ਬਰਾਬਰ ਦੀ ਇਨਸਾਨ ਹੈ। ਗੁਰਬਾਣੀ ਪੜ੍ਹਨ ਵਾਲਿਆਂ ਨੇ ਆਪਣੇ ਨਿਵੇਕਲੇ ਅਤੇ ਸੋਹਣੇ ਸਮਾਜ ਦੀ ਸਿਰਜਣਾ ਕਰ ਲਈ। ਗੁਰਬਾਣੀ ਪੜ੍ਹਨ ਸਮਝਣ ਵਾਲੇ ਅਕਲਮੰਦ ਬਣ ਗਏ। ਗੁਰਬਾਣੀ ਸਮਝਣ ਵਾਲੇ ਜ਼ਾਲਮ ਰਾਜ ਦੀਆਂ ਜੜ੍ਹਾਂ ਉਖਾੜ ਕੇ ਦੇਸ਼ ਦੇ ਰਾਜੇ ਬਣ ਗਏ। ਜੰਗਲਾਂ ਵਿੱਚ ਵਾਸਾ ਕਰਨ ਵਾਲੇ ਮਹਿਲਾਂ ਦੇ ਮਾਲਕ ਬਣ ਗਏ। ਗੁਰਬਾਣੀ ਪੜ੍ਹਨ ਵਾਲੇ ਇੱਜ਼ਤ ਵਾਲੇ, ਅਣਖ ਵਾਲੇ, ਸਵੈ ਮਾਣ ਵਾਲੇ ਬਣ ਗਏ। ਗੁਰਬਾਣੀ ਦੀ ਉੱਤਮ ਵਿਚਾਰਧਾਰਾ ਨੇ ਸਿੱਖਾਂ ਦੀ ਦੁਨੀਆ ਵਿੱਚ ਵੱਖਰੀ ਪਛਾਣ ਕਾਇਮ ਕਰਨ ਵਿੱਚ ਲਾਸਾਨੀ ਯੋਗਦਾਨ ਪਾਇਆ। ਦਸਵੇਂ ਪਾਤਸ਼ਾਹ ਦੇ ਸਮੇਂ ਵਿੱਚ ਬਚਿੱਤਰ ਨਾਟਕ ਦਾ ਨਾਮੋ ਨਿਸ਼ਾਨ ਨਹੀਂ ਲੱਭਦਾ। ਬੰਦਾ ਸਿੰਘ ਬਹਾਦਰ ਸਾਰਾ ਮਿਸਲਾਂ ਦਾ ਸਮਾਂ ਉਸ ਸਮੇਂ ਬਚਿੱਤਰ ਨਾਟਕ ਕਿੱਧਰ ਲੁਕਿਆ ਰਿਹਾ? ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਵਿੱਚ ਇਸ ਦਾ ਕਦੇ ਜ਼ਿਕਰ ਤੱਕ ਨਹੀਂ ਹੋਇਆ। ਗੁਰਦੁਆਰੇ ਮਹੰਤਾਂ ਦੇ ਕਬਜ਼ੇ ਵਿੱਚ ਚਲੇ ਗਏ, ਤਦੋਂ ਵੀ ਬਚਿੱਤਰ ਨਾਟਕ ਦੀ ਕਿਧਰੇ ਪੈੜ ਨਹੀਂ ਲੱਭਦੀ। ਦੇਸ਼ ਦੀ ਆਜ਼ਾਦੀ ਵਾਸਤੇ ਸਿੱਖਾਂ ਨੇ ਮੋਰਚੇ ਲਾਏ, ਆਜ਼ਾਦ ਹਿੰਦ ਫੌਜ ਬਣਾਈ, ਕਾਮਾਗਾਟਾ ਮਾਰੂ ਤੇ ਬੱਬਰ ਅਕਾਲੀ ਜੰਗ ਲੜਦੇ ਰਹੇ। ਦਸਮ ਗ੍ਰੰਥ ਦਾ ਕਿਧਰੇ ਵਜੂਦ ਨਹੀਂ ਮਿਲਦਾ। ਸੰਨ ਅਠਾਰਾਂ ਸੌ ਪਚਾਨਵੇਂ ਤੋਂ ਲੈ ਕੇ ਸੰਨ ਉੱਨੀ ਸੌ ਤੱਕ ਕੁਝ ਆਮ ਜਿਹੇ ਬੰਦਿਆਂ ਨੇ ਅੰਮ੍ਰਿਤਸਰ ਵਿੱਚ ਗੁਰਮਤਿ ਸਭਾ ਬਣਾਈ। ਥਾਂ ਥਾਂ ਖਿਲਰੇ ਪਏ ਬਚਿੱਤਰ ਨਾਟਕ ਨੂੰ ਇੱਕ ਥਾਂ ਇਕੱਠਾ ਕਰਨ ਦਾ ਦੁਸ਼ਟ ਕੰਮ ਕੀਤਾ। ਫਿਰ ਇਸ ਨੂੰ ਉੱਨੀ ਸੌ ਇੱਕ ਵਿੱਚ ਭਾਈ ਜਵਾਹਰ ਸਿੰਘ, ਕਿਰਪਾਲ ਸਿੰਘ ਪੁਸਤਕਾਂ ਵਾਲੇ ਅੰਮ੍ਰਿਤਸਰ ਤੋਂ ਛਪਵਾ ਲਿਆ। ਉਸ ਸਮੇਂ ਵੀ ਕਿਸੇ ਨੇ ਇਸ ਵੱਲ ਬਹੁਤਾ ਧਿਆਨ ਨਾ ਦਿੱਤਾ। ਇਹ ਛਪ ਕੇ ਵੀ ਕੁਝ ਲਾਇਬ੍ਰੇਰੀਆਂ ਤੱਕ ਸੀਮਿਤ ਰਿਹਾ। ਦਿੱਲੀ ਦੇ ਸਾਧ ਵਿਰਸਾ ਸਿੰਘ ਨੇ, ਇਹ ਸਾਧ ਭਾਰਤ ਸਰਕਾਰ ਦੀ ਮਰਜ਼ੀ ਅਨੁਸਾਰ ਕੰਮ ਕਰਦਾ ਸੀ, ਉੱਧਰੋਂ ਹੀ ਇਹਨੂੰ ਫੰਡ ਮਿਲਦਾ ਸੀ। ਵਿਰਸਾ ਸਿੰਘ ਸਾਧ ਨੇ ਕਈ ਕਰੋੜ ਰੁਪਏ ਖਰਚ ਕੇ ਦਸਮ ਗ੍ਰੰਥ ਬਹੁਤ ਜ਼ਿਆਦਾ ਗਿਣਤੀ ਵਿੱਚ ਛਪਵਾਇਆ। ਲਾਇਬ੍ਰੇਰੀਆਂ, ਗੁਰਦੁਆਰਿਆਂ, ਵਿਦਵਾਨਾਂ, ਕਾਲਜਾਂ ਤੇ ਯੂਨੀਵਰਸਿਟੀਆਂ ਵਿੱਚ ਇਸ ਨੇ ਫ੍ਰੀ ਭੇਜਿਆ। ਯੂਨੀਵਰਸਿਟੀਆਂ ਵਿੱਚ ਇਸ ਨੂੰ ਪੜ੍ਹਾਈ ਦਾ ਹਿੱਸਾ ਬਣਾਇਆ ਗਿਆ। ਇੰਨੀਆਂ ਉੱਚੀਆਂ ਡਿਗਰੀਆਂ ਗੁਰਬਾਣੀ ਦਾ ਅਧਿਐਨ ਕਰਨ ਵਾਲਿਆਂ ਨੂੰ ਨਹੀਂ ਮਿਲੀਆਂ, ਜਿੰਨੀਆਂ ਬਚਿੱਤਰ ਨਾਟਕ ਪੜ੍ਹਨ ਵਾਲਿਆਂ ਨੂੰ ਵੰਡ ਦਿੱਤੀਆਂ ਗਈਆਂ। ਸਰਕਾਰੀ ਪੈਸੇ ਨਾਲ ਦਸਮ ਗ੍ਰੰਥ ਨੂੰ ਹਿੰਦੀ ਅਨੁਵਾਦ ਕਰਕੇ ਅਰਥਾਂ ਸਮੇਤ ਛਾਪਿਆ ਗਿਆ, ਵੱਡੀ ਗਿਣਤੀ ਵਿੱਚ ਵੰਡਿਆ ਗਿਆ। ਹਜੂਰ ਸਾਹਿਬ ਅਤੇ ਪਟਨੇ ਨੂੰ ਛੱਡ ਕੇ ਹੋਰ ਕਿਤੇ ਦਸਮ ਗ੍ਰੰਥ ਨੂੰ ਬਹੁਤੀ ਮਹੱਤਤਾ ਨਹੀਂ ਮਿਲੀ। ਅਣਜਾਣਪੁਣੇ ਕਾਰਨ ਭਾਵੇਂ ਦਸਮ ਗ੍ਰੰਥ ਵਿੱਚੋਂ ਕੁਝ ਕਵਿਤਾਵਾਂ ਨਿਤਨੇਮ ਦਾ ਹਿੱਸਾ ਬਣ ਗਈਆਂ, ਖੰਡੇ ਕੀ ਪਹੁਲ ਦੇਣ ਵਕਤ ਵੀ ਕੁਝ ਹਿੱਸਾ ਪੜ੍ਹਿਆ ਜਾਂਦਾ ਹੈ, ਇਹ ਅਗਿਆਨਤਾ ਸੀ। ਇਸ ਤੋਂ ਇਲਾਵਾ ਦਸਮ ਗ੍ਰੰਥ ਹਨੇਰੇ ਕੋਠਿਆਂ ਕਮਰਿਆਂ ਵਿੱਚ ਬੰਦ ਪਿਆ ਰਿਹਾ। ਗਿਆਰਾਂ, ਬਾਰਾਂ, ਤੇਰਾਂ ਨਵੰਬਰ ਦੋ ਹਜ਼ਾਰ ਛੇ ਨੂੰ ਪਹਿਲੀ ਵਾਰੀ ਸ਼੍ਰੋਮਣੀ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਨੇ ਦਸਮ ਗ੍ਰੰਥ ਵਰਗੇ ਨਾਪਾਕ ਗ੍ਰੰਥ ਨੂੰ ਸਿੱਖਾਂ ਦੇ ਸਿਰ ਤੇ ਰੱਖਣ ਦੀ ਮੰਦੀ ਸਾਜ਼ਿਸ਼ ਰਚੀ। ਜਾਣਬੁੱਝ ਕੇ ਹਿੱਕ ਦੇ ਤਾਣ ਗੁਰੂ ਗ੍ਰੰਥ ਸਾਹਿਬ ਦਾ ਆਪਣਿਆਂ ਨੇ ਅਪਮਾਨ ਕੀਤਾ। ਜੋ ਧਾਰਮਿਕ ਰਸਮਾਂ ਗੁਰੂ ਗ੍ਰੰਥ ਸਾਹਿਬ ਨਾਲ ਜੁੜੀਆਂ ਹੋਈਆਂ ਹਨ, ਉਹ ਸਾਰੀਆਂ ਦਸਮ ਗ੍ਰੰਥ ਦੇ ਸਨਮੁਖ ਨਿਭਾਈਆਂ ਗਈਆਂ। ਦਰ ਦਸਮ ਗ੍ਰੰਥ ਅੱਗੇ ਅਰਦਾਸ ਕੀਤੀ, ਇਸੇ ਵਿੱਚੋਂ ਹੁਕਮਨਾਮਾ ਲਿਆ, ਇਸੇ ਦੀ ਕਥਾ ਕੀਤੀ, ਇਸੇ ਤੇ ਚਾਨਣੀ ਚੌਰ ਆਦਿਕ ਲਾਏ ਗਏ, ਸਾਰਾ ਕੁਛ ਹੋਇਆ। ਜਿਸ ਕੌਮ ਦੇ ਮੁਖੀ ਇਤਨੇ ਨਿੱਘਰ ਜਾਣ, ਉਸ ਦਾ ਬਚਣਾ ਨਾਮੁਮਕਿਨ ਹੈ। ਜਿਸ ਕੌਮ ਵਿੱਚ ਇਤਨੀ ਮੂਰਖਤਾ ਫੈਲੀ ਹੋਈ ਹੋਵੇ, ਉਹ ਗਰਕੀ ਹੋਈ ਹੀ ਸਮਝੋ। ਜਿਨ੍ਹਾਂ ਨੂੰ ਗੁਰਬਾਣੀ ਦੀ ਲੱਚਰ ਕਵਿਤਾ ਵਿੱਚ ਜਿਨ੍ਹਾਂ ਨੂੰ ਗੁਰਬਾਣੀ ਅਤੇ ਲੱਚਰ ਕਵਿਤਾ ਵਿੱਚ ਫਰਕ ਹੀ ਨਜ਼ਰ ਨਹੀਂ ਆਉਂਦਾ, ਉਹਨਾਂ ਦਾ ਭਵਿੱਖ ਅੰਧਕਾਰ ਵਿੱਚ ਡੁੱਬਿਆ ਹੀ ਸਮਝੋ। ਹੁਣ ਮੈਂ ਗੁਰਬਾਣੀ ਦੀਆਂ ਕੁਝ ਪੰਕਤੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਿਆ ਕਿ ਗੁਰੂ ਸਾਹਿਬ ਤਾਂ ਬਾਰ-ਬਾਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਬਾਣੀ ਹੈ ਉਹਨੂੰ ਮੰਨਣ ਦੀ ਤਾਕੀਦ ਕਰ ਰਹੇ ਨੇ, ਦਸਮ ਗ੍ਰੰਥ ਦੀ ਤਾਕੀਦ ਕਿਧਰੇ ਵੀ ਨਹੀਂ ਹੈ। ਇਹ ਤਾਂ ਬਹੁਤ ਬਾਅਦ ਦੇ ਵਿੱਚ ਸਾਡੇ ਸਿਰ ਮੜ੍ਹਿਆ ਗਿਆ। ਗੁਰੂ ਸਾਹਿਬ ਕਹਿੰਦੇ ਨੇ, ਝਗੜਾ ਏਕ ਨਬੇਰੋ RAM, ਜੋ ਤੁਮ ਆਪਣੇ ਜਨ ਸੋ ਕਾਮ। ਹੇ ਸੱਚੇ ਪਾਤਸ਼ਾਹ, ਸਾਡਾ ਝਗੜਾ ਨਿਬੇੜ ਦਿਓ। ਪੋਥੀ ਪਰਮੇਸ਼ਰ ਕਾ ਥਾਨ, ਸਾਧ ਸੰਗ ਗਾਵੈ ਗੁਣ ਗੋਬਿੰਦ, ਪੂਰਨ ਬ੍ਰਹਮ ਗਿਆਨ। ਬਾਰਾਂ ਸੌ ਛੱਬੀ। ਇਹ ਪੋਥੀ ਗੁਰੂ ਗ੍ਰੰਥ ਸਾਹਿਬ ਹੀ ਸਾਡੇ ਵਾਸਤੇ ਪਰਮੇਸ਼ਰ ਦਾ ਥਾਨ ਹੈ। ਮੇਰੇ ਸਾਹਿਬ ਤੂੰ ਮੈਂ ਮਾਣ ਨਿਵਾਣੀ, ਅਰਦਾਸ ਕਰੀ ਪ੍ਰਭ ਆਪਣੇ ਆਗੈ, ਸੁਣ ਸੁਣ ਜੀਵਾਂ ਤੇਰੀ ਬਾਣੀ। ਸੱਤ ਸੌ ਉਣੰਜਾ। ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗੈ ਅਨਲਾਲਚ, ਬਿਰਥਾ ਜਨਮ ਪਰਾਣੀ। ਬਾਰਾਂ ਸੌ ਉੱਨੀ ਪੰਨਾ। ਗੁਰਮੁਖ ਸੱਚੀ ਉੱਤਮ ਬਾਣੀ, ਗੁਰਮੁਖ ਸੱਚੋ ਸੱਚ ਵਖਾਣੀ। ਪੰਨਾ ਇੱਕ ਹਜ਼ਾਰ ਅਠਵੰਜਾ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਪੰਨਾ ਨੌ ਸੌ ਬਿਆਸੀ। ਨਾਮੇ ਨਾਮ ਕਰੇ ਵਿਚਾਰ, ਆਪ ਤਰੈ ਕੁਲ ਉਧਰਨ ਹਾਰ। ਗੁਰ ਕੀ ਬਾਣੀ ਨਾਮ ਬਜਾਏ, ਨਾਨਕ ਮਹਿਲ ਸ਼ਬਦ ਘਰ ਪਾਏ। ਪੰਨਾ ਤਿੰਨ ਸੌ ਬਾਹਠ। ਗੁਰਬਾਣੀ ਗਾਵੋ ਭਾਈ, ਉਹ ਸਫਲ ਸਦਾ ਸੁਖਦਾਈ। ਪੰਨਾ ਛੇ ਸੌ ਅਠਾਈ। ਜਿਨ ਬਾਣੀ ਸਿਉ ਚਿਤ ਲਾਇਆ, ਸੇ ਜਨ ਨਿਰਮਲ ਪਰਵਾਣ। ਨਾਨਕ ਨਾਮ ਤਿਨਾ ਕਦੇ ਨ ਵਿਸਰੈ, ਸੇ ਦਰ ਸੱਚੇ ਜਾਣ। ਪੰਨਾ ਚਾਰ ਸੌ ਉਣੱਤੀ। ਗੁਰ ਕੈ ਬਚਨ ਜਪਿਓ ਨਾਉ ਨਾਨਕ, ਪ੍ਰਗਟ ਭਇਓ ਸੰਸਾਰੈ। ਪੰਨਾ ਬਾਰਾਂ ਸੌ ਸਤਾਰਾਂ। ਸਰਬ ਸੁਖਾਂ ਸੁਖ ਸਾਚਾ ਏ, ਗੁਰ ਉਪਦੇਸ਼ ਮਨੈ ਮੈਂ ਲੇ। ਪੰਨਾ ਇੱਕ ਸੌ ਅਠੱਤਰ। ਪ੍ਰਭ ਬੇਅੰਤ ਗੁਰਮਤਿ ਕੋ ਪਾਵੈ, ਗੁਰ ਕੈ ਸ਼ਬਦ ਮਨ ਕੋ ਸਮਝਾਵੈ। ਸਤਿਗੁਰ ਕੀ ਬਾਣੀ ਸਤ ਸਤ ਕਰ ਮਾਨੋ, ਇਉ ਆਤਮ ਰਾਮੈ ਲੀਨਾ ਹੈ। ਇੱਕ ਹਜ਼ਾਰ ਸਤਾਈ ਪੰਨਾ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਅਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਆਨੰਦ ਸਾਹਿਬ ਪੰਨਾ ਨੌ ਸੌ ਵੀਹ। ਗੁਰੂ ਪਿਆਰ ਵਾਲਿਓ, ਇੰਨਾ ਕੁਝ ਆਪਣੇ ਕੋਲੇ ਮਹਾਨ ਖਜ਼ਾਨਾ ਗੁਰਬਾਣੀ ਦੇ ਵਿੱਚ ਮੌਜੂਦ ਪਿਆ, ਉਹਨੂੰ ਛੱਡ ਕੇ ਇੱਧਰ ਉੱਧਰ ਟੱਕਰਾਂ ਮਾਰਨੀਆਂ ਕਿਸੇ ਤਰ੍ਹਾਂ ਵੀ ਸਿਆਣਪ ਦਾ ਰਾਹ ਨਹੀਂ ਹੈ। ਆਪਾਂ ਤਾਂ ਆਪ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨ ਤੋਂ ਵੀ ਇਨਕਾਰੀ ਹੋ ਗਏ ਹਾਂ। ਕਿਰਾਏ ਦੇ ਪਾਠ ਕਰਵਾਉਂਦੇ ਹਾਂ, ਪਾਠ ਕੋਈ ਹੋਰ ਕਰ ਦੇਵੇ, ਪੈਸੇ ਅਸੀਂ ਦੇ ਦੇਵਾਂਗੇ ਅਤੇ ਉਹਨਾਂ ਦਾ ਪੜ੍ਹਿਆ ਹੋਇਆ ਪੁੰਨ ਸਾਨੂੰ ਲੱਗ ਜਾਵੇ। ਇਹਨਾਂ ਚੱਕਰਾਂ ਵਿੱਚ ਸਾਡੀ ਪੀੜ੍ਹੀ ਦਰ ਪੀੜ੍ਹੀ ਜ਼ਿੰਦਗੀਆਂ ਬਰਬਾਦ ਹੋ ਰਹੀਆਂ ਨੇ। ਕਦੇ ਗੁਰੂ ਗ੍ਰੰਥ ਸਾਹਿਬ ਨੂੰ ਆਪ ਪੜ੍ਹ ਕੇ, ਸਮਝ ਕੇ, ਇਹਨੂੰ ਜ਼ਿੰਦਗੀ 'ਚ ਲਾਗੂ ਕਰਕੇ ਦੇਖੀਏ, ਫਿਰ ਆਪੇ ਸਾਰੇ ਵਹਿਮ ਭਰਮ, ਜਾਦੂ ਮੰਤਰ, ਗ੍ਰੰਥ, ਕਿਤਾਬਾਂ ਆਦਿਕ ਉਹ ਪਿੱਛੇ ਰਹਿ ਜਾਣਗੇ। ਕੇਵਲ ਗੁਰੂ ਗ੍ਰੰਥ ਸਾਹਿਬ ਸਾਡੇ ਅਗਵਾਈ ਦਾ ਸੋਮਾ ਹੋਣਗੇ। ਇਤਨੇ ਕੁ ਬਚਨ ਪ੍ਰਵਾਨ ਕਰਨੇ, ਹੋਈਆਂ ਭੁੱਲਾਂ ਲਈ ਖਿਮਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।